ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ, ਅੱਜ ਇਸ ਵੀਡੀਓ ਦੇ ਵਿੱਚ ਅਸੀਂ ਗੁਰਬਾਣੀ ਸੰਥਿਆ ਬਾਰੇ ਸੰਖੇਪ ਰੂਪ ਦੇ ਵਿੱਚ ਅਤੇ ਬੜੇ ਸੌਖੇ ਤਰੀਕੇ ਨਾਲ ਸਮਝਣ ਦਾ ਯਤਨ ਕਰਾਂਗੇ। ਆਪਾਂ ਜਾਣਦੇ ਹਾਂ ਕਿ ਗੁਰਬਾਣੀ ਦੇ ਵਿੱਚ ਕਈ ਭਾਸ਼ਾਵਾਂ ਦੇ ਸ਼ਬਦ ਮਿਲਦੇ, ਕਈ ਭਾਸ਼ਾਵਾਂ ਵਰਤੀਆਂ ਗਈਆਂ, ਪਰ ਗੁਰਬਾਣੀ ਨੂੰ ਲਿਖਿਆ ਗੁਰਮੁਖੀ ਲਿਪੀ ਦੇ ਵਿੱਚ ਗਿਆ ਹੈ। ਗੁਰਮੁਖੀ ਲਿਪੀ ਦੇ ਵਿੱਚ ਜਿਹੜੇ ਸ਼ਬਦ ਲਿਖੇ ਜਾਂਦੇ ਨੇ, ਭਾਵ ਕਿ ਜਿਹੜਾ ਸ਼ਬਦ ਜੋੜ ਹੁੰਦਾ ਹੈ ਗੁਰਮੁਖੀ ਲਿਪੀ ਦੇ ਅੰਦਰ, ਉਸ ਦੇ ਵਿੱਚ ਦੋ ਚੀਜ਼ਾਂ ਹੁੰਦੀਆਂ ਨੇ। ਇੱਕ ਹੁੰਦੇ ਨੇ ਅੱਖਰ ਤੇ ਇੱਕ ਹੁੰਦੀਆਂ ਲਗਾਂ ਮਾਤਰਾਂ। ਜਿਵੇਂ ਸਾਡੇ ਕੋਲ ਇੱਥੇ ਸੱਸਾ, ਬੱਬਾ, ਦੱਦਾ ਇਹ ਅੱਖਰ ਹਨ। ਹੁਣ ਹੋੜਾ ਲੱਗਾ ਹੋਇਆ ਜੱਜੇ ਨੂੰ, ਇਹ ਹਨ ਸਾਡੇ ਕੋਲ ਲਗਾਂ ਮਾਤਰਾਂ। ਸੋ ਇੱਕ ਤੇ ਹੋ ਗਏ ਜੀ ਸਾਡੇ ਕੋਲ ਅੱਖਰ, ਤੇ ਦੂਜੀਆਂ ਹੁੰਦੀਆਂ ਨੇ ਸਾਡੇ ਕੋਲ ਲਗਾਂ, ਜਿਹੜੀਆਂ ਅੱਖਰਾਂ ਦੇ ਨਾਲ ਲੱਗਦੀਆਂ ਨੇ। ਅੱਖਰ ਜਿਹੜੇ ਨੇ ਗੁਰਮੁਖੀ ਦੇ ਵਿੱਚ ਸਾਡੇ ਕੋਲ ਹਨ ਪੈਂਤੀ, ਤਾਂ ਹੀ ਕਰਕੇ ਅਸੀਂ ਗੁਰਮੁਖੀ ਦੀ ਵਰਣਮਾਲਾ ਨੂੰ ਪੈਂਤੀ ਅੱਖਰੀ ਵੀ ਕਹਿੰਦੇ ਹਾਂ। ਵੈਸੇ ਛੇ ਅੱਖਰ ਜਿਹੜੇ ਨੇ ਉਹ ਬਿੰਦੀ ਵਾਲੇ ਵੀ ਹੁੰਦੇ ਆ, ਪਰ ਉਹ ਪਹਿਲੇ ਅੱਖਰਾਂ ਦੇ ਨਾਲ ਹੀ ਬਿੰਦੀਆਂ ਲਗਾਈਆਂ ਜਾਂਦੀਆਂ। ਜਿਵੇਂ ਸੱਸਾ ਮੂਲ ਰੂਪ ਦੇ ਵਿੱਚ ਹੁੰਦਾ, ਪਰ ਇਹਦੇ ਨਾਲ ਹੀ ਬਿੰਦੀ ਲਗਾਈ ਜਾਂਦੀ ਆ। ਇਸ ਕਰਕੇ ਮੂਲ ਰੂਪ ਦੇ ਵਿੱਚ ਪੈਂਤੀ ਅੱਖਰ ਹੀ ਹਨ, ਤਾਂ ਇਹਨੂੰ ਪੈਂਤੀ ਅੱਖਰੀ ਵੀ ਕਿਹਾ ਜਾਂਦਾ। ਉਹਦੇ ਵਿੱਚੋਂ ਹੀ ਕੁਝ ਅੱਖਰਾਂ ਨਾਲ ਬਿੰਦੀਆਂ ਲੱਗਦੀਆਂ ਨੇ, ਉਹਦੇ ਬਾਰੇ ਅਸੀਂ ਫੇਰ ਕਿਸੇ ਦਿਨ ਵਿਚਾਰ ਕਰਾਂਗੇ। ਲਗਾਂ ਜਿਹੜੀਆਂ ਨੇ ਉਹ ਸਾਡੇ ਕੋਲ ਗੁਰਮੁਖੀ ਦੇ ਵਿੱਚ ਇਹਨਾਂ ਨੂੰ ਸਵਰ ਵੀ ਵੈਸੇ ਕਿਹਾ ਜਾਂਦਾ ਆ, ਪਰ ਉਹ ਸਵਰ ਅਤੇ ਵਿਅੰਜਨ ਕਿਸੇ ਹੋਰ ਵੀਡੀਓ ਵਿੱਚ ਅਸੀਂ ਸਮਝਾਂਗੇ, ਨਹੀਂ ਤੇ ਵੀਡੀਓ ਇਹ ਬਹੁਤ ਲੰਮੀ ਹੋ ਜਾਵੇਗੀ। ਫਿਲਹਾਲ ਅਸੀਂ ਲਗਾਂ ਬਾਰੇ, ਲਗਾਂ ਮਾਤਰਾ ਜਿਹੜੀਆਂ ਉਹਨਾਂ ਨੂੰ ਸਮਝਦੇ ਹਾਂ। ਸਭ ਤੋਂ ਪਹਿਲਾਂ ਹੈ ਸਾਡੇ ਕੋਲ ਮੁਕਤਾ। ਇਹਨੂੰ ਕਿਹਾ ਜਾਂਦਾ ਹੈ ਮੁਕਤਾ। ਜਿਵੇਂ ਕਿ ਇਹਦੇ ਨਾਂ ਤੋਂ ਹੀ ਸਾਨੂੰ ਪਤਾ ਲੱਗ ਰਿਹਾ, ਮੁਕਤਾ ਭਾਵ ਮੁਕਤ। ਜਦੋਂ ਕੋਈ ਵੀ ਵੱਖਰੀ ਨਿਸ਼ਾਨੀ ਨਹੀਂ ਲੱਗੀ, ਵੱਖਰਾ ਚਿੰਨ੍ਹ ਨਹੀਂ ਲੱਗਾ। ਜਿਵੇਂ ਇੱਥੇ ਵੱਖਰਾ ਚਿੰਨ੍ਹ ਲੱਗਾ, ਗੱਗੇ ਨੂੰ ਕੰਨਾ ਲੱਗ ਗਿਆ, ਆਹ ਕੰਨੇ ਦਾ ਚਿੰਨ੍ਹ ਹੈ, ਆਹ ਹੋੜੇ ਦਾ ਚਿੰਨ੍ਹ ਹੈ, ਆਹ ਔਂਕੜ ਦਾ ਚਿੰਨ੍ਹ ਹੈ, ਆਹ ਵੀ ਕੰਨੇ ਦਾ, ਆਹ ਬਿਹਾਰੀ ਦਾ ਚਿੰਨ੍ਹ ਹੈ, ਹੈ ਨਾ, ਇਹ ਚਿੰਨ੍ਹ ਨੇ। ਜਦੋਂ ਕੋਈ ਚਿੰਨ੍ਹ ਨਹੀਂ ਲੱਗਾ ਤੇ ਮੁਕਤਾ, ਠੀਕ ਹੈ। ਮੁਕਤਾ ਵੀ ਪੰਜਾਬੀ ਦੇ ਵਿੱਚ, ਗੁਰਮੁਖੀ ਦੇ ਵਿੱਚ ਆਪਣੇ ਆਪ ਦੇ ਵਿੱਚ ਇੱਕ ਲਗ ਹੈ, ਇੱਕ ਮਾਤਰਾ ਹੈ, ਠੀਕ ਹੈ ਜੀ, ਮੁਕਤਾ। ਫਿਰ ਉਸ ਤੋਂ ਬਾਅਦ ਸਾਡੇ ਕੋਲ ਦੂਜਾ ਆ ਜਾਂਦਾ ਹੈ ਕੰਨਾ। ਫਿਰ ਹੈ ਸਾਡੇ ਕੋਲ ਸਿਹਾਰੀ। ਸਿਹਾਰੀ ਤੋਂ ਬਾਅਦ ਵਿੱਚ ਸਾਡੇ ਕੋਲ ਚੌਥਾ ਹੈ ਬਿਹਾਰੀ, ਫਿਰ ਔਂਕੜ, ਦੁਲੈਂਕੜ। ਇਹ ਸਿਹਾਰੀ ਹੋ ਗਿਆ ਸਾਡੇ ਕੋਲ। ਫਿਰ ਉਸ ਤੋਂ ਬਾਅਦ ਵਿੱਚ ਇਹ ਹੋ ਗਿਆ ਸਾਡੇ ਕੋਲ ਬਿਹਾਰੀ। ਅਸੀਂ ਇਹਨਾਂ ਨੂੰ ਇੱਥੇ ਲਿਖ ਲੈਂਦੇ ਹਾਂ, ਇੱਕ, ਦੋ, ਤਿੰਨ, ਚਾਰ। ਪੰਜਵੇਂ 'ਤੇ ਹੈ ਸਾਡੇ ਕੋਲ ਔਂਕੜ, ਔਂਕੜ।
ਫਿਰ ਹੈ ਸਾਡੇ ਕੋਲ ਦੁਲੈਂਕੜ। ਕਈ ਜਾਣੇ ਨਾ ਇਹਨੂੰ ਦੁਲੌਂਕੜ ਕਹਿ ਦਿੰਦੇ, ਦੁਲੌਂਕੜ ਨਹੀਂ, ਦੁਲੈਂਕੜ, ਠੀਕ ਹੈ। ਇਹ ਹੋ ਗਏ ਸਾਡੇ ਕੋਲ ਇੱਥੇ ਛੇ ਹੋ ਗਏ, ਫਿਰ ਚਾਰ ਅਸੀਂ ਥੱਲੇ ਲਿਖਦੇ ਹਾਂ। ਫਿਰ ਹੈ ਸਾਡੇ ਕੋਲ ਲਾਂ, ਠੀਕ ਹੈ, ਇਹਨੂੰ ਕਹਿੰਦੇ ਲਾਂ। ਫਿਰ ਸਾਡੇ ਕੋਲ ਹੁੰਦੀਆਂ ਨੇ ਦੋ ਲਾਵਾਂ, ਆ ਇੱਕ ਲਾਂ, ਦੋ ਲਾਵਾਂ, ਇਹਨੂੰ ਅਸੀਂ ਕਵਾਂਗੇ ਦੋ ਲਾਵਾਂ। ਫਿਰ ਹੁੰਦਾ ਹੈ ਸਾਡੇ ਕੋਲ ਹੋੜਾ। ਹੋੜੇ ਦੇ ਵਿੱਚ ਇੱਕ ਧਿਆਨ ਰੱਖਣਾ, ਹੋੜਾ ਜਦੋਂ ਬਾਕੀ ਸਾਰੇ ਅੱਖਰਾਂ ਨੂੰ ਲੱਗਦਾ ਇੱਦਾਂ ਲੱਗਦਾ ਜਿਵੇਂ ਇੱਥੇ ਵੀ ਲੱਗਾ ਹੋਇਆ ਆ, ਪਰ ਜਦੋਂ ਊੜੇ ਨੂੰ ਲੱਗਦਾ ਤਾਂ ਮੂੰਹ ਖੋਲ੍ਹ ਦਿੱਤਾ ਜਾਂਦਾ ਊੜੇ ਦਾ। ਫਿਰ ਹੈ ਸਾਡੇ ਕੋਲ ਕਨੌੜਾ, ਇਹਨੂੰ ਕਹਿੰਦੇ ਹਨ ਕਨੌੜਾ, ਠੀਕ ਹੈ। ਇਹ ਇਹਨਾਂ ਦੇ ਨਾਮ ਹਨ ਦਸ ਜਿਹੜੀਆਂ ਪੰਜਾਬੀ ਦੀਆਂ ਲਗਾਂ ਨੇ, ਉਹਨਾਂ ਦੇ ਚਿੰਨ੍ਹ ਕਿਹੜੇ ਕਿਹੜੇ ਹਨ ਅਤੇ ਉਹਨਾਂ ਦੇ ਨਾਮ ਕੀ ਹਨ। ਇਹ ਤੁਸੀਂ ਸਕਰੀਨਸ਼ਾਟ ਲੈ ਕੇ ਵੀ ਇਹਦਾ ਰੱਖ ਸਕਦੇ ਹੋ। ਹੁਣ ਅਸੀਂ ਇਹਨਾਂ ਦੀਆਂ ਲਗਾਂ ਦੀਆਂ ਜਿਹੜੀਆਂ ਆਵਾਜ਼ਾਂ ਹਨ, ਅਸੀਂ ਉਹਨਾਂ ਨੂੰ ਸਮਝਣਾ ਆ, ਕਿਉਂਕਿ ਇਹ ਲਗਾਂ ਕੀ ਕਰਦੀਆਂ ਨੇ, ਇਹ ਅੱਖਰਾਂ ਨੂੰ ਆਵਾਜ਼ਾਂ ਦਿੰਦੀਆਂ, ਅੱਖਰਾਂ ਦੇ ਨਾਲ ਲੱਗ ਕੇ ਇਹ ਅੱਖਰਾਂ ਨੂੰ ਆਵਾਜ਼ਾਂ ਦਿੰਦੀਆਂ ਨੇ। ਇਸ ਕਰਕੇ ਜਦੋਂ ਇਹਨਾਂ ਦਸ ਲਗਾਂ ਦੀਆਂ ਅਸੀਂ ਆਵਾਜ਼ਾਂ ਨੂੰ ਸਮਝ ਲਵਾਂਗੇ ਤੇ ਉਸ ਤੋਂ ਬਾਅਦ ਵਿੱਚ ਸਾਡੇ ਵਾਸਤੇ ਇਹਨਾਂ ਦੀਆਂ ਇਹਨਾਂ ਦਾ ਉਚਾਰਨ ਜਿਹੜਾ ਕਰਨਾ ਸ਼ਬਦਾਂ ਦਾ, ਉਹ ਬੜਾ ਹੀ ਸੌਖਾ ਹੋ ਜਾਵੇਗਾ। ਸਭ ਤੋਂ ਪਹਿਲਾਂ ਅ, ਆ, ਏ, ਈ, ਉ, ਊ, ਏ, ਐ, ਓ, ਔ। ਅ, ਆ, ਏ, ਈ, ਉ, ਊ, ਏ, ਐ, ਓ, ਔ। ਇਹ ਜਿਹੜੀਆਂ ਤਿੰਨ ਲਗਾਂ ਨੇ ਨਾ, ਇੱਕ, ਦੋ ਤੇ ਤਿੰਨ, ਇਹ ਜਿਹੜੀਆਂ ਤਿੰਨ ਲਗਾਂ ਨੇ ਇਹਨਾਂ ਦੀ ਆਵਾਜ਼ ਬਿਲਕੁਲ ਥੋੜ੍ਹੀ ਆਏਗੀ। ਬਾਕੀ ਦੀਆਂ ਜਿਹੜੀਆਂ ਲਗਾਂ ਨੇ ਸੱਤ, ਉਹਨਾਂ ਦੀ ਆਵਾਜ਼ ਲਮਕਾ ਕੇ ਆਵੇਗੀ। ਜਿਵੇਂ ਇਹਨਾਂ ਦੀ ਅ, ਈੜੀ ਸਿਹਾਰੀ ਦੀ ਏ, ਊੜੇ ਔਂਕੜ ਓ, ਇਹਨਾਂ ਦੀ ਆਵਾਜ਼ ਬੋਲਣ ਲੱਗਿਆਂ ਟਾਈਮ ਬਹੁਤ ਘੱਟ ਲੱਗੇਗਾ। ਬਾਕੀ ਦੀਆਂ ਲਗਾਂ ਨੂੰ ਲਮਕਾ ਕੇ ਬੋਲਿਆ ਜਾਵੇਗਾ। ਆ, ਈ, ਊ, ਏ, ਐ, ਓ, ਔ। ਪਰ ਇਹਨਾਂ ਨੂੰ ਬੋਲਣ ਲੱਗਿਆਂ ਟਾਈਮ ਬਹੁਤ ਘੱਟ ਲੱਗੇਗਾ। ਅ, ਏ, ਊ। ਇਹ ਅਸੀਂ ਫਿਰ ਇਹ ਸਵਰਾਂ ਦੇ ਬਾਰੇ ਇਹ ਅਸੀਂ ਫਿਰ ਕਿਸੇ ਦਿਨ ਸਮਝਾਂਗੇ। ਇਹ ਜਦੋਂ ਅਸੀਂ ਸਵਰਾਂ ਵਾਲਾ ਵਿਸ਼ਾ ਸਮਝਾਂਗੇ ਉਦੋਂ ਇਹ ਸਾਰਾ ਟਾਈਮ ਦੇ ਬਾਰੇ ਸਮਝਾਂਗੇ ਕਿ ਟਾਈਮ ਵੱਧ ਲੱਗਦਾ ਘੱਟ ਲੱਗਦਾ। ਫਿਲਹਾਲ ਅਸੀਂ ਇੰਨਾ ਧਿਆਨ ਰੱਖਣਾ ਕਿ ਇਹ ਤਿੰਨ ਲਗਾਂ ਸਿਹਾਰੀ, ਔਂਕੜ ਅਤੇ ਮੁਕਤਾ, ਇਹਨਾਂ ਨੂੰ ਬੋਲਣ ਲੱਗਿਆਂ ਬਹੁਤ ਥੋੜ੍ਹੇ ਟਾਈਮ ਦੇ ਵਿੱਚ ਬੋਲੀਆਂ ਜਾਂਦੀਆਂ, ਬਾਕੀ ਲਮਕਾ ਕੇ ਬੋਲੀਆਂ ਜਾਂਦੀਆਂ। ਅ, ਆ, ਏ, ਈ, ਉ, ਊ, ਏ, ਐ, ਓ, ਆਓ। ਇਹਨਾਂ ਨੂੰ ਅਸੀਂ ਬਾਕੀ ਅੱਖਰਾਂ ਨਾਲ ਲਗਾ ਕੇ ਵੀ ਥੋੜ੍ਹੀ ਜਿਹੀ ਪ੍ਰੈਕਟਿਸ ਕਰ ਲੈਂਦੇ ਹਾਂ ਅਤੇ ਤੁਸੀਂ ਵੀ ਇਹਨੂੰ ਬਾਕੀ ਅੱਖਰਾਂ ਦੇ ਨਾਲ, ਜਿਵੇਂ ਅਸੀਂ ਮੁਹਾਰਨੀ ਕਹਿੰਦੇ ਹਾਂ, ਇਹ ਮੁਹਾਰਨੀ ਦਾ ਅਭਿਆਸ ਪਹਿਲਾਂ ਸਕੂਲਾਂ ਦੇ ਵਿੱਚ ਬਹੁਤ ਕਰਵਾਇਆ ਜਾਂਦਾ ਸੀ। ਅੱਜ ਸਾਡਾ ਧਿਆਨ ਅੰਗਰੇਜ਼ੀ ਵੱਲ ਥੋੜ੍ਹਾ ਜ਼ਿਆਦਾ ਹੋਣ ਕਰਕੇ ਪੰਜਾਬੀ ਵੱਲ ਸਾਡਾ ਉਹ ਧਿਆਨ ਨਹੀਂ ਰਿਹਾ ਅਤੇ ਇਸ ਵਾਸਤੇ ਅੱਜ ਇਸ ਦਾ ਅਭਿਆਸ ਬਹੁਤ ਘੱਟ ਕਰਵਾਇਆ ਜਾਂਦਾ ਹੈ। ਇਸ ਅਭਿਆਸ ਨੂੰ ਹੀ ਮੁਹਾਰਨੀ ਕਿਹਾ ਜਾਂਦਾ। ਮੂੰਹੋਂ ਵਾਰ-ਵਾਰ ਉਚਾਰਨ ਕਰਨਾ ਮੁਹਾਰਨੀ, ਵਾਰ-ਵਾਰ ਬੋਲ ਕੇ ਅਭਿਆਸ ਕਰਨਾ। ਸ, ਸਾ, ਸੇ, ਸੀ, ਸੋ, ਸੂ, ਸੇ, ਸੈ, ਸੋ, ਸੌ। ਇਸੇ ਤਰ੍ਹਾਂ ਕੱਕੇ ਦੇ ਨਾਲ ਕ, ਕਾ, ਕੇ, ਕੀ, ਕੋ, ਕੂ, ਕੇ, ਕੈ, ਕੋ, ਕਉ। ਸ, ਸਾ, ਸੇ, ਸੀ, ਸੋ, ਸੂ, ਸੇ, ਸੈ, ਸੋ, ਸੌ। ਕ, ਕਾ, ਕੇ, ਕੀ, ਕੋ, ਕੂ, ਕੇ, ਕੈ, ਕੋ, ਕਉ। ਇਹ ਇਹਨਾਂ ਦੀਆਂ ਆਵਾਜ਼ਾਂ ਹਨ ਲਗਾਂ ਮਾਤਰਾ ਦੀਆਂ। ਇਹਨਾਂ ਦਾ ਅਸੀਂ ਨਿਰੰਤਰ ਅਭਿਆਸ ਕਰਨਾ ਹੈ। ਜੇ ਸਾਨੂੰ ਲਗਾਂ ਮਾਤਰਾ ਦੀ ਆਵਾਜ਼ ਦੇ ਵਿੱਚ ਕਿਤੇ ਪਰੇਸ਼ਾਨੀ ਆ ਰਹੀ ਹੈ, ਕਈ ਵਾਰ ਬਾਣੀ ਦਾ ਪਾਠ ਕਰਦਿਆਂ ਅਸੀਂ ਲਾਂ ਦੀ ਥਾਂ, ਦੁਲਾਵਾਂ ਦੀ ਥਾਂ 'ਤੇ ਲਾਂ ਬੋਲ ਜਾਂਦੇ ਹਾਂ। ਜਿਵੇਂ ਸਾਡੇ ਕੋਲ ਜਪੁਜੀ ਸਾਹਿਬ ਦੇ ਆਰੰਭ ਵਿੱਚ ਹੀ ਸ਼ਬਦ ਆਉਂਦਾ ਹੈ ਸੋਚੈ, ਸੋਚੈ, ਚੱਚੇ ਨੂੰ ਦੋ ਲਾਵਾਂ ਲੱਗੀਆਂ ਨੇ। ਅਸੀਂ ਉਹਨੂੰ ਜ਼ਿਆਦਾਤਰ ਸੰਗਤਾਂ ਪਾਠ ਕਰਨ ਲੱਗਿਆਂ ਉਹਨੂੰ ਪੜ੍ਹ ਦਿੰਦੀਆਂ ਨੇ ਸੋਚੇ। ਹੁਣ ਸੋਚੇ ਦੇ ਵਿੱਚ ਇੱਕ ਲਾਂ ਲੱਗੀ, ਸੋਚੇ, ਚੇ, ਏ ਦੀ ਆਵਾਜ਼ ਏ, ਸੇ, ਕੇ, ਚੇ, ਹੈ ਨਾ। ਪਰ ਇੱਥੇ ਚੈ, ਚੱਚੇ ਨੂੰ ਦੋ ਲਾਵਾਂ ਚੈ, ਜਿਵੇਂ ਐ, ਸੈ, ਕੈ, ਇਸੇ ਤਰ੍ਹਾਂ ਚੈ, ਸੋਚੈ। ਇਸ ਵਾਸਤੇ ਇਹ ਲਾਵਾਂ ਦੁਲਾਵਾਂ ਦੀਆਂ ਆਵਾਜ਼ਾਂ ਨੂੰ ਅਸੀਂ ਸਮਝਣਾ ਆ ਅਤੇ ਇਹ ਲਗਾਂ ਮਾਤਰਾ ਦੀਆਂ ਆਵਾਜ਼ਾਂ ਜਦੋਂ ਸਾਨੂੰ ਸਮਝ ਆ ਗਈਆਂ ਤੇ ਫਿਰ ਸਾਡਾ ਉਚਾਰਨ ਬਹੁਤ ਜ਼ਿਆਦਾ ਵਧੀਆ ਹੋ ਜਾਵੇਗਾ। ਇਹ ਸਹੀ ਉਚਾਰਨ ਇਹਨਾਂ ਦਾ ਅਭਿਆਸ ਕਰਕੇ ਹੀ ਸਾਨੂੰ ਆਵੇਗਾ। ਅਗਲੇ ਵਿਸ਼ੇ ਗੁਰਬਾਣੀ ਸੰਥਿਆ ਦੇ ਬਾਰੇ ਅਸੀਂ ਅਗਲੀਆਂ ਵੀਡੀਓ ਦੇ ਵਿੱਚ ਸਾਂਝਾ ਕਰਾਂਗੇ। ਅੱਜ ਆਪ ਜੀ ਨੇ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਇਹ ਉਪਰਾਲਾ ਤੁਹਾਨੂੰ ਵਧੀਆ ਲੱਗਾ ਹੋਵੇ ਤਾਂ ਤੁਸੀਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਹੋਰਨਾਂ ਸੰਗਤਾਂ ਦੇ ਨਾਲ ਵੀ ਸ਼ੇਅਰ ਕਰੋ ਅਤੇ ਤੁਹਾਡਾ ਕੋਈ ਸੁਝਾਅ ਜਾਂ ਸਵਾਲ ਜਾਂ ਸਾਨੂੰ ਕੋਈ ਤੁਸੀਂ ਦੱਸਣਾ ਚਾਹੁੰਦੇ ਹੋ ਤੇ ਕਮੈਂਟ ਜ਼ਰੂਰ ਤੁਸੀਂ ਕਰੋ, ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰੋ। ਇੱਕ ਵਾਰ ਫਿਰ ਤੋਂ ਸਾਰਿਆਂ ਦਾ ਧੰਨਵਾਦ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।